ਸਟਾਰਟ ਨਹੀਂ ਸਟਾਰਟ ਨਹੀਂ ਹੋਇਆ ਸੀ।
ਨਹੀਂ ਹੋ ਗਿਆ ਭਾਜੀ।
ਹੋ ਗਿਆ ਭਾਜੀ, ਹੁਣ ਹੋਇਆ।
ਜੈਕਾਰਾ ਵੀਰ ਬਜਰੰਗੀ। ਅੱਜ ਨੰਗਲ ਵਿਖੇ Shiv Sena Punjab, ਮੈਂ ਤੁਹਾਡਾ ਆਪਣਾ ਪੰਜਾਬ ਪ੍ਰਧਾਨ Shiv Sena Punjab Gurpreet ਸਿੰਘ Laadi, ਮੇਰੇ ਨਾਲ ਨੇ ਜ਼ਿਲ੍ਹਾ ਪ੍ਰਧਾਨ ਹਰਦੀਪ ਟੋਨੀ ਜੀ, ਰੋਪੜ ਬਲਾਕ ਪ੍ਰਧਾਨ ਲਲਿਤ ਮਲਹੋਤਰਾ ਜੀ, ਸਾਡੇ ਦਫ਼ਤਰ ਰੋਪੜ ਇੰਚਾਰਜ ਤੇ ਮੀਡੀਆ ਸਲਾਹਕਾਰ ਬੈਜਨਾਥ ਸ਼ਰਮਾ ਜੀ, ਸਾਡੇ ਅਨੰਦਪੁਰ ਸਾਹਿਬ ਤੋਂ ਰਾਜਨ ਜੀ। ਇਹਨਾਂ ਸਾਰਿਆਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਦਿਲਬਾਗ ਸਿੰਘ ਜੀ ਨੂੰ ਜਿਹੜਾ ਨੰਗਲ ਦੇ ਪ੍ਰਧਾਨ ਲਗਾਇਆ ਗਿਆ। ਸੋ ਮੈਂ ਇਸ ਲਾਈਵ ਦੁਆਰਾ ਆਪਣੇ ਸਾਰੇ ਭਰਾਵਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿਵੇਂ ਤੁਹਾਨੂੰ ਪਤਾ, ਪਿਛਲੇ ਦਿਨੀ ਜਿਹੜਾ ਸਾਡੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਪਰ ਜਿਹੜੇ ਸਾਡੇ ਪੰਜਾਬ ਦੀਆਂ ਜਿਹੜੀਆਂ ਸੀਟਾਂ ਨੇ, ਉਹਨਾਂ ਦੋ ਸੀਟਾਂ ਤੇ ਜਿਹੜੇ ਅਸੀਂ ਆਪਣੇ ਉਮੀਦਵਾਰ ਖੜੇ ਕਰ ਰਹੇ ਹਾਂ, ਇੱਕ ਖਡੂਰ ਸਾਹਿਬ ਤੋਂ, ਇੱਕ ਸ੍ਰੀ ਅਨੰਦਪੁਰ ਸਾਹਿਬ ਤੋਂ। ਸੋ ਖਡੂਰ ਸਾਹਿਬ ਤੋਂ ਸਾਡਾ ਮੇਨ ਕਾਰਨ ਇਹ ਸੀ ਕਿ ਉੱਥੇ ਜਿਹੜਾ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੰਮ੍ਰਿਤਪਾਲ ਜਿੱਥੇ ਐਨਐਸਏ ਲੱਗਿਆ, ਜੇਲ੍ਹ ਦੇ ਵਿੱਚ ਬੰਦ ਹੈ, ਜਿਹੜਾ ਪਹਿਲਾਂ ਕਹਿੰਦਾ ਸੀ ਮੈਂ ਆਪਣੇ ਸੰਵਿਧਾਨ ਤੱਕ ਨੂੰ ਨਹੀਂ ਮੰਨਦਾ ਹਿੰਦੁਸਤਾਨ ਦੇ ਨੂੰ, ਅੱਜ ਉਹ ਆਪਣੀ ਰਿਹਾਈ ਦੇ ਲਈ ਜਿਹੜਾ ਹੈ ਇਲੈਕਸ਼ਨ ਲੜ ਕੇ ਜਿੱਤ ਕੇ ਬਾਹਰ ਆਉਣ ਦੀਆਂ ਜਿਹੜੀਆਂ ਸਕੀਮਾਂ ਘੜ ਰਿਹਾ। ਦੂਜੇ ਪਾਸੇ ਸਾਡੇ ਹਿੰਦੂ ਭਰਾ ਸੁਧੀਰ ਸੂਰੀ ਜੀ ਨੂੰ ਜਿਹੜਾ ਇੱਕ ਵਿਅਕਤੀ ਦੁਆਰਾ ਜਿਹੜਾ ਇੱਕ ਧਰਨੇ ਤੇ ਬੈਠਿਆਂ ਨੂੰ, ਨਿਹੱਥਿਆਂ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਜਾਂਦਾ। ਅੰਮ੍ਰਿਤਸਰ ਤੋਂ ਚਰਚਾਵਾਂ ਕੀਤੀਆਂ ਜਾ ਰਹੀਆਂ ਸੀ ਕਿ ਉਸ ਵਿਅਕਤੀ ਨੂੰ ਜਿਹੜਾ ਅਸੀਂ ਇਲੈਕਸ਼ਨ ਲੜਾਵਾਂਗੇ। ਸੋ ਦੋਸਤੋ, ਜਿੱਥੇ ਵੀ ਇਹੋ ਜਿਹੇ ਲੋਕ ਜਿਹੜੇ ਨੇ ਦੇਸ਼ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਨੇ, ਉਹਨਾਂ ਲੋਕਾਂ ਦਾ ਜਿਹੜਾ ਅਸੀਂ ਪਹਿਲਾਂ ਵੀ ਵਿਰੋਧ ਕਰਦੇ ਆਏ ਹਾਂ ਤੇ ਕਰਦੇ ਰਵਾਂਗੇ। ਜਿੰਨੇ ਵੀ ਐਂਟੀ ਹਿੰਦੁਸਤਾਨ ਨੇ, ਹਿੰਦੁਸਤਾਨ ਵਿਰੋਧੀ ਲੋਕ ਨੇ, ਉਹਨਾਂ ਨੂੰ Shiv Sena Punjab ਅੱਜ ਤੱਕ ਜਿਹੜਾ ਹੈ ਉਹਨਾਂ ਦਾ ਵਿਰੋਧ ਕਰਦੀ ਰਹੀ ਤੇ ਕਰਦੀ ਰਹੇਗੀ। ਸੋ ਦੂਜੇ ਪਾਸੇ ਤੁਸੀਂ ਸਭ ਨੇ ਦੇਖਿਆ ਹੀ ਹੈ ਕਿ ਸਾਡੇ ਜਿਹੜੇ, ਭਾਵੇਂ ਉਹ ਗੱਲ ਕਰੀਏ ਹਲਕਾ ਅਨੰਦਪੁਰ ਸਾਹਿਬ ਦੇ ਜਿਹੜੇ ਸਾਡੇ ਇੱਥੇ ਵਿਧਾਇਕ ਜੋ ਲੋਕ ਸਭਾ ਉਮੀਦਵਾਰ ਖੜੇ ਨੇ, ਪਹਿਲਾਂ ਤਾਂ ਮੈਂ ਇਹ ਜਿਹੜੀਆਂ ਸਿਆਸੀ ਪਾਰਟੀਆਂ ਉਹਨਾਂ ਨੂੰ ਸਵਾਲ ਕਰਦਾ ਕਿ ਜਿੰਨੇ ਵੀ ਤੁਸੀਂ ਉਮੀਦਵਾਰ ਲੈ ਕੇ ਆਉਣੇ ਹੋ, ਉਹ ਸਾਰੇ ਸਾਡੇ ਹਲਕੇ ਤੋਂ ਬਾਹਰਲੇ ਉਮੀਦਵਾਰ ਹੁੰਦੇ ਨੇ। ਕਿਆ ਇਹਨਾਂ ਪਾਰਟੀਆਂ ਦੇ ਕੋਲ ਕੋਈ ਵੀ ਪੜ੍ਹਿਆ ਲਿਖਿਆ ਸੂਝਵਾਨ ਵਿਅਕਤੀ ਜਿਹੜੇ ਸਾਡੇ ਹਲਕੇ ਦੇ ਨੇ, ਕਿਆ ਇਹਨਾਂ ਪਾਰਟੀਆਂ ਨੂੰ ਦਿਖਾਈ ਨਹੀਂ ਦਿੰਦੇ? ਉਹ ਆਪਣੇ ਪਾਰਟੀ ਵਰਕਰਾਂ ਨਾਲ ਕਿਉਂ ਇਹੋ ਜਿਹੀ ਅਣਦੇਖੀ ਕਰਦੇ ਨੇ? ਜਿਹੜੇ ਸਾਡੇ ਬਾਹਰਲੇ ਆ ਜਿਹੜੀਆਂ ਜ਼ਿਲ੍ਹਿਆਂ ਤੋਂ ਜਿਹੜੇ ਵਿਅਕਤੀ ਖੜਦੇ ਨੇ, ਹਲਕਿਆਂ ਤੋਂ ਖੜਦੇ ਨੇ ਆ ਕੇ, ਉਹਨਾਂ ਨੂੰ ਸਾਡੇ ਜਿਹੜੇ ਲੋਕਾਂ ਦੀਆਂ ਸਮੱਸਿਆ ਦਾ ਸਮੱਸਿਆਵਾਂ ਦਾ ਵੀ ਪਤਾ ਨਹੀਂ ਹੁੰਦਾ। ਪਹਿਲਾਂ ਵੀ ਤੁਸੀਂ ਦੇਖਿਆ ਸਾਡੇ ਜਿਹੜੇ ਲੋਕ ਸਭਾ ਉਮੀਦਵਾਰ ਜਿਹੜੇ ਜਿੱਤ ਕੇ ਗਏ ਸੀ ਇੱਥੇ, ਅੱਜ ਕੱਲ੍ਹ ਉਹ ਚੰਡੀਗੜ੍ਹ ਤੋਂ ਖੜ ਰਹੇ ਨੇ। ਉਹਨਾਂ ਨੇ ਵੀ ਸਾਡੇ ਇਲਾਕੇ ਦੇ ਵਿੱਚ, ਮੈਂ ਕਹਿੰਦਾ ਮੈਨੂੰ ਕੋਈ ਚਾਰ ਕੰਮ ਦੱਸ ਦੇਵੇ ਜਿਹੜੇ ਕੀਤੇ ਹੋਏ ਕੀਤੇ ਹੋਣ ਉਹਨਾਂ ਨੇ। ਉਹ ਤੋਂ ਪਹਿਲਾਂ ਵੀ ਜਿਹੜਾ ਉਹਨਾਂ ਨੇ ਜਿਹੜੇ ਜਿੱਤ ਕੇ ਗਏ ਗਏ ਸੀ ਅਕਾਲੀਆਂ ਦੇ ਉਮੀਦਵਾਰ, ਮੈਂ ਕਹਿੰਦਾ ਉਹ ਵੀ ਮੈਨੂੰ ਆਪਣੇ ਕੰਮ ਗਿਣਾ ਦੇਣ ਜਿਹੜੇ ਕੀਤੇ ਹੋਣ। ਸੋ ਮੈਂ ਸਭ ਤੋਂ ਪਹਿਲਾਂ ਆਪਣੇ ਭਰਾਵਾਂ ਨੂੰ, ਨੌਜਵਾਨਾਂ ਨੂੰ ਇੱਕ ਅਪੀਲ ਕਰਦਾ ਹੁੰਦਾ ਕਿ ਜਦੋਂ ਵੀ ਕਿਤੇ ਤੁਹਾਡੇ ਕੋਈ ਵੀ ਮੰਤਰੀ ਹੈ, ਭਾਵੇਂ ਉਹ ਜਿੱਤਿਆ ਹੋਇਆ, ਭਾਵੇਂ ਦੁਬਾਰਾ ਖੜ ਰਿਹਾ, ਭਾਵੇਂ ਤੁਹਾਡਾ ਹਲਕਾ ਵਿਧਾਇਕ ਹੋਵੇ, ਕੋਈ ਵੀ ਹੋਵੇ, ਉਹਨੂੰ ਪੁੱਛੋ ਕਿ ਤੂੰ ਅੱਜ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਨ ਲੱਗ ਪਿਆ, ਪਹਿਲਾਂ ਤੁਸੀਂ ਤੁਹਾਡੀ ਪਾਰਟੀ ਨੇ ਸਾਡੇ ਜਿਹੜਾ ਇਸ ਹਲਕੇ ਲਈ ਕੀ ਕੰਮ ਕੀਤਾ? ਕੋਈ ਇੰਡਸਟਰੀ ਲਿਆਂਦੀ, ਕੋਈ ਰੁਜ਼ਗਾਰ ਮੁਹੱਈਆ ਕਰਵਾਇਆ ਨੌਜਵਾਨਾਂ ਨੂੰ? ਇਹ ਆਉਂਦੇ ਨੇ, ਵਾਅਦੇ ਕਰਦੇ ਨੇ, ਵਾਅਦੇ ਕਰਕੇ ਚਲੇ ਜਾਂਦੇ ਨੇ। ਪੰਜ ਪੰਜ ਸਾਲ ਦੁਬਾਰਾ ਇਹ ਆਪਣੇ ਹਲਕਿਆਂ ਦੇ ਵਿੱਚ ਗੇੜਾ ਨਹੀਂ ਮਾਰਦੇ। ਇਹਨਾਂ ਨੂੰ ਆਪਣੇ ਵਿਰੋਧੀ ਵੀ ਉਦੋਂ ਯਾਦ ਆਉਂਦੇ ਨੇ ਦੂਜੀਆਂ ਪਾਰਟੀਆਂ ਦੇ, ਜਦੋਂ ਇਲੈਕਸ਼ਨ ਨੇੜੇ ਆਉਂਦੇ ਨੇ। ਤੁਸੀਂ ਦੇਖਿਆ, ਇਹ ਗੱਲਾਂ ਕਰਦੇ ਨੇ ਕਿ ਫਲਾਨਾ ਬੰਦਾ ਮਾਈਨਿੰਗ ਕਰਵਾ ਰਿਹਾ ਸੀ, ਸਾਡੀ ਸਰਕਾਰ ਆਣ ਦਿਓ, ਅਸੀਂ ਉਹ ਤੇ ਪਰਚੇ ਕਰਾਵਾਂਗੇ, ਜੇਲ੍ਹਾਂ ਦੇ ਵਿੱਚ ਬੰਦ ਕਰਵਾਵਾਂਗੇ। ਪਰ ਮਾਈਨਿੰਗ ਵੀ ਹੁੰਦੀ ਹੈ, ਕਦੇ ਡੀਸਿਲਟਿੰਗ ਦੇ ਨਾਂ ਤੇ, ਕਦੇ ਕਿਸੇ ਤਰ੍ਹਾਂ ਦੇ ਨਾਂ ਤੇ, ਪਰ ਕਿਸੇ ਤੇ ਵੀ ਕੋਈ ਕਾਰਵਾਈ ਨਹੀਂ ਕਰਾਈ ਜਾਂਦੀ। ਜਦੋਂ ਇਲੈਕਸ਼ਨ ਤੋਂ ਪਹਿਲਾਂ ਇਹ ਬਹੁਤ ਗੱਲਾਂ ਕਰਦੇ ਨੇ ਆਪਣੇ ਵਿਰੋਧੀਆਂ ਨੂੰ ਕਿ ਇਹਨਾਂ ਨੇ ਗੁੰਡਾ ਰਾਜ ਫੈਲਾਇਆ ਹੋਇਆ, ਇਹਨਾਂ ਨੇ ਗੰਦ ਪਾਇਆ, ਅਸੀਂ ਇਹ ਕਰ ਦਾਂਗੇ, ਸਾਡੀ ਸਰਕਾਰ ਆਉਣ ਤੇ ਅਸੀਂ ਉਹ ਕਰ ਦਾਂਗੇ, ਪਰ ਅੱਜ ਤੱਕ ਕਦੇ ਵੀ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ। ਜਿੰਨੇ ਸਾਡੇ ਹਲਕੇ ਦੇ ਵਿੱਚ ਕੰਮ ਹੁੰਦੇ ਨੇ, ਜਾਂ ਸਾਨੂੰ ਉਹ ਧਰਨੇ ਲਾ ਕੇ ਕਰਾਉਣੇ ਪੈਂਦੇ ਨੇ, ਜਾਂ ਡੀਸੀ ਸਾਹਿਬ ਨੂੰ ਜਾਂ ਕਿਸੇ ਤਰ੍ਹਾਂ ਦੇ ਮੰਗ ਪੱਤਰ ਲੈ ਲੈ ਕੇ ਕਰਾਉਣੇ ਪੈਂਦੇ ਨੇ। ਸਾਡੇ ਰੋਡ ਦੇਖ ਲਓ ਜਾਂ ਸਾਡੇ ਪਿੰਡਾਂ ਦੇ ਗਲੀਆਂ ਦੇਖ ਲਓ, ਬਹੁਤ ਜ਼ਿਆਦਾਤਰ ਤੁਸੀਂ ਦੇਖਦੇ ਹੋ ਆਮ ਚੈਨਲਾਂ ਦੇ ਮਾਧਿਅਮ ਰਾਹੀਂ ਕਿ ਕਿੰਨੇ ਬੁਰੇ ਹਾਲ ਨੇ ਉਹਨਾਂ ਦੇ। ਸੋ ਇਹਨਾਂ ਲੋਕਾਂ ਨੂੰ ਜਦੋਂ ਤੁਹਾਡੇ ਕੋਈ ਵੀ ਆਉਂਦਾ, ਉਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ, ਉਹਨਾਂ ਨੂੰ ਸਵਾਲ ਪੁੱਛੋ। ਸਾਨੂੰ ਹੱਕ ਹੈ ਸਵਾਲ ਪੁੱਛਣ ਦਾ। ਸੀਐਮ ਭਗਵੰਤ ਮਾਨ ਜਦੋਂ ਸੀਐਮ ਨਹੀਂ ਸੀ, ਉਦੋਂ ਕਹਿੰਦੇ ਹੁੰਦੇ ਸੀ ਕਿ ਸਵਾਲ ਪੁੱਛਿਆ ਕਰੋ, ਪਰ ਅੱਜ ਜਦੋਂ ਲੋਕ ਉਹਨਾਂ ਨੂੰ ਸਵਾਲ ਪੁੱਛਦੇ ਨੇ ਤਾਂ ਕਿਤੇ ਨਾ ਕਿਤੇ ਉਹੀ ਲੋਕ ਉਹਨਾਂ ਨੂੰ ਬੁਰੇ ਲੱਗਦੇ ਨੇ। ਸੋ ਦੋਸਤੋ, ਜਾਗਰੂਕ ਬਣੋ। ਸਭ ਤੋਂ ਪਹਿਲਾਂ ਮੈਂ ਇਹੀ ਕਹੂੰਗਾ ਕਿ ਤੁਸੀਂ ਜਿੰਨੇ ਵੀ ਇਹ ਲੋਕ ਤੁਹਾਡੇ ਹਲਕੇ ਦੇ ਵਿੱਚ ਖੜੇ ਨੇ, ਆਉਂਦੇ ਨੇ, ਸਵਾਲ ਪੁੱਛੋ ਕਿ ਤੂੰ ਪਹਿਲਾਂ ਕਿਹੜੇ ਕੰਮ ਕਰਾਏ ਨੇ, ਕਿਹਨਾਂ ਦੇ ਆਧਾਰ ਤੇ ਤੂੰ ਵੋਟ ਮੰਗਣ ਆ ਗਿਆ। ਸੋ ਇਹਨਾਂ ਦੇ ਮਗਰ ਲੱਗ ਕੇ ਗੱਲਾਂ ਦੇ ਵਿੱਚ ਆ ਕੇ ਵੋਟ ਨਾ ਪਾਓ। ਮੈਂ ਤਾਂ ਇਹ ਵੀ ਕਹੂੰਗਾ ਕਿ ਇਹਨਾਂ ਤੋਂ ਲਿਖਤੀ ਤੁਸੀਂ ਲਓ ਕਿ ਜੋ ਤੂੰ ਬੋਲ ਰਿਹਾ, ਸਾਨੂੰ ਲਿਖਤੀ ਦੇ ਕੇ ਜਾ। ਸੋ ਬਾਕੀ ਅਸੀਂ ਜਿਹੜੇ ਆਪਣੇ ਦੋ ਉਮੀਦਵਾਰ ਖੜੇ ਕਰ ਰਹੇ ਹਾਂ, ਇੱਕ ਖਡੂਰ ਸਾਹਿਬ ਤੋਂ, ਜੇ ਅੰਮ੍ਰਿਤਸਰ ਤੋਂ ਕੋਈ ਇਹੋ ਜਿਹਾ ਦੇਸ਼ ਵਿਰੋਧੀ ਵਿਅਕਤੀ ਖੜਾ ਕੀਤਾ ਜਾਂਦਾ ਜਿਨ੍ਹਾਂ ਨੇ ਸਾਡੇ ਭਰਾ ਸੁਧੀਰ ਸੂਰੀ ਨੂੰ ਸ਼ਹੀਦ ਕੀਤਾ ਸੀ, ਤਾਂ ਅਸੀਂ ਉਹਦੇ ਵਿਰੋਧ 'ਚ ਹੀ ਬੰਦਾ ਖੜਾ ਕਰਾਂਗੇ। ਦੂਜਾ ਸਾਡਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਆਪਣਾ ਉਮੀਦਵਾਰ ਖੜਾ ਕਰ ਰਹੇ ਹਾਂ, ਜੋ ਕਿ ਕੱਲ ਅਸੀਂ ਉਹਦੇ ਨਾਮਜ਼ਦਗੀ ਪੱਤਰ ਦਾਖਲ ਕਰਵਾਵਾਂਗੇ। ਸੋ ਵੀਰੋ, ਮੈਂ ਦੁਬਾਰਾ ਇਹੀ ਗੱਲ ਕਰਾਂਗਾ ਕਿ ਜਿਹੜੇ ਵੀ ਇਹ ਲੋਕ ਨੇ ਇਲੈਕਸ਼ਨ ਦੇ ਵਿੱਚ ਤੁਹਾਨੂੰ ਤੁਹਾਡੀ ਇਹਨਾਂ ਨੂੰ ਯਾਦ ਆ ਜਾਂਦੀ ਹੈ, ਗੁੰਮਰਾਹ ਨਾ ਹੋ, ਇਹਨਾਂ ਦੇ ਮਗਰ ਨਾ ਲੱਗੋ। ਇਹਨਾਂ ਨੂੰ ਪੁੱਛੋ ਕਿ ਤੂੰ ਕਿਹੜਾ ਕਿਹੜਾ ਵਿਕਾਸ ਕਰਵਾਇਆ ਤੇ ਸਾਨੂੰ ਰਿਟਨ 'ਚ ਦੇ ਕੇ ਜਾ, ਤੂੰ ਦੁਬਾਰਾ ਕਦੋਂ ਕਰਵਾਏਂਗਾ? ਜਿੱਤ ਕੇ ਦੁਬਾਰਾ ਇਹ ਸਾਡੇ ਪਿੰਡਾਂ ਦੇ ਵਿੱਚ ਹੋਰ ਤਾਂ ਹੋਰ ਧੰਨਵਾਦੀ ਦੌਰਾ ਕਰਨ ਤੱਕ ਨਹੀਂ ਆਉਂਦੇ। ਮੈਂ ਪਹਿਲਾਂ ਵੀ ਇੱਕ ਮੰਤਰੀ ਨੂੰ ਪੁੱਛਿਆ ਸੀ, ਐਮਪੀ ਨੂੰ ਪੁੱਛ- ਰੋਕ ਕੇ ਆਪਣੇ ਪਿੰਡ, ਕਿ ਦੱਸ ਸਾਡੇ ਹਲਕੇ 'ਚ ਤੂੰ ਕਿਹੜਾ ਕੰਮ ਕਰਵਾਇਆ? ਉਸ ਵਿਅਕਤੀ ਕੋਲ ਜਵਾਬ ਨਹੀਂ ਸੀ ਕੋਈ। ਉਹਨਾਂ ਅੱਗੇ ਮੈਨੂੰ ਕਿਹਾ ਸੀ ਕਿ ਤੂੰ ਮੈਨੂੰ ਆਪਣੇ ਪਿੰਡ ਬੁਲਾ ਕੇ ਝੋਨਾ ਲਵਾਉਣਾ ਸੀ। ਉਹ ਵਿ- ਵਿਅਕਤੀ ਦੁਬਾਰਾ ਵੀ ਸਾਡੇ ਪਿੰਡ ਆਊਗਾ, ਮੈਂ ਫੇਰ ਸਵਾਲ ਕਰੂੰਗਾ ਕਿ ਭਾਈ ਹੁਣ ਤੂੰ ਝੋਨਾ ਲਾਉਣ ਆਇਆ ਇੱਥੇ ਹੁਣ ਤੂੰ? ਸੋ ਸਾਰੇ ਜਾਗਰੂਕ ਬਣੋ। ਜਦੋਂ ਵੋਟਾਂ ਆ ਜਾਂਦੀਆਂ, ਅਸੀਂ ਲੋਕ ਇਹਨਾਂ ਨੂੰ ਯਾਦ ਆ ਜਾਂਦੇ ਆ। ਸੋ ਜਾਗਰੂਕ ਬਣੋ, ਇਹਨਾਂ ਨੂੰ ਸਵਾਲ ਕਰੋ, ਇਹਨਾਂ ਨੂੰ ਪੁੱਛੋ।
ਸੋ ਅੱਜ ਅਸੀਂ ਦਿਲਬਾਗ ਜੀ ਨੂੰ ਸਿਟੀ ਪ੍ਰਧਾਨ ਜਿਹੜਾ ਨੰਗਲ ਲਗਾ ਰਹੇ ਆ। ਸੋ ਸਾਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਦੇਸ਼ ਦੀ ਤਰੱਕੀ ਲਈ ਔਰ ਆਪਣੇ ਹਲਕੇ ਦੇ ਵਿਕਾਸ ਲਈ ਜਿੱਥੇ ਵੀ ਕੋਈ ਮਾੜਾ ਕੰਮ ਹੁੰਦਾ, ਉਹਨੂੰ ਰੋਕਣ ਲਈ ਚੰਗੇ ਕੰਮਾਂ ਦੇ ਵਿੱਚ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦੇਣਗੇ। ਇਸੇ ਉਮੀਦ ਤਹਿਤ ਅਸੀਂ ਇਹਨਾਂ ਨੂੰ ਅੱਜ ਨੰਗਲ ਸਿਟੀ ਦਾ ਪ੍ਰਧਾਨ ਲਗਾ ਰਹੇ ਹਾਂ। ਜੈ ਹਿੰਦ, ਵੰਦੇ ਮਾਤਰਮ।